ਛੇਵੇਂ ਪਾਤਸ਼ਾਹ ਸ੍ਰੀ guru hargobind sahib ji ਨੂੰ ਮੁਗਲ ਬਾਦਸ਼ਾਹ ਜਹਾਂਗੀਰ ਨੇ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਕਰ ਲਿਆ। ਉਸ ਸਮੇਂ ਹੋਰ ਵੀ ਬਵੰਜਾ ਰਾਜੇ ਕੈਦ ਵਿੱਚ ਸੀ। ਅਚਾਨਕ ਜਹਾਂਗੀਰ ਦੀ ਸਿਹਤ ਖਰਾਬ ਹੋ ਜਾਂਦੀ ਹੈ ਤੇ ਉਹ ਸਾਈ ਮੀਆਂ ਮੀਰ ਨੂੰ ਦਰਬਾਰ ਵਿੱਚ ਬੁਲਾਉਂਦਾ ਹੈ। ਸਾਈ ਜੀ ਕਹਿੰਦੇ, ਤੂੰ ਉਸ ਸਮੇਂ ਤੱਕ ਠੀਕ ਨਹੀਂ ਹੋਣਾ ਜਦੋਂ ਤੱਕ ਤੂੰ ਗੁਰੂ ਜੀ ਨੂੰ ਕਿਲ੍ਹੇ ਵਿੱਚੋਂ ਰਿਹਾ ਨਹੀਂ ਕਰਦਾ। ਜਹਾਂਗੀਰ ਸਾਈ ਜੀ ਦੀ ਗੱਲ ਮੰਨ ਕੇ ਗੁਰੂ ਜੀ ਨੂੰ ਕਿਲ੍ਹੇ ਵਿੱਚੋਂ ਰਿਹਾ ਕਰ ਦਿੰਦਾ ਹੈ, ਪਰ ਗੁਰੂ ਜੀ ਰਿਹਾ ਹੋਣ ਤੋਂ ਮਨਾ ਕਰ ਦਿੰਦੇ ਹਨ ਤੇ ਕਹਿੰਦੇ, ਜਦੋਂ ਤੱਕ ਮੇਰੇ ਨਾਲ ਬਵੰਜਾ ਰਾਜੇ ਰਿਹਾ ਨਹੀਂ ਕੀਤੇ ਜਾਂਦੇ, ਇਸ ਕਿਲ੍ਹੇ ਵਿੱਚੋਂ ਬਾਹਰ ਨਹੀਂ ਜਾਵਾਂਗਾ। ਜਹਾਂਗੀਰ ਗੁਰੂ ਜੀ ਦੀ ਗੱਲ ਮੰਨ ਕੇ ਕਹਿੰਦਾ, ਠੀਕ ਹੈ, ਜਿੰਨੇ ਰਾਜੇ ਗੁਰੂ ਜੀ ਦਾ ਚੋਲਾ ਫੜ ਕੇ ਬਾਹਰ ਆ ਸਕਣਗੇ ਸਿਰਫ ਉਹੀ ਰਿਹਾ ਹੋਣਗੇ। ਆਪ ਜੀ ਜਹਾਂਗੀਰ ਦੀ ਚਾਲ ਨੂੰ ਸਮਝ ਗਏ ਤੇ ਬਵੰਜਾ ਕਲੀਆਂ ਵਾਲਾ ਚੋਲਾ ਬਣਵਾ ਲਿਆ। ਇਸ ਤਰ੍ਹਾਂ ਗੁਰੂ ਜੀ ਨੇ ਬਵੰਜਾ ਰਾਜਿਆਂ ਨੂੰ ਵੀ ਰਿਹਾ ਕਰਵਾਇਆ।